Gambling on Diwali. ਦੋਸਤੋ, ਬਹੁਤ ਸਾਰੇ ਲੋਕ ਦਿਵਾਲੀ ਵਾਲੇ ਦਿਨ ਜਿਹੜਾ ਆ ਉਹ ਜੂਆ ਖੇਲਦੇ ਆ, ਤੇ ਉਹ ਕੌਣ ਲੋਕ ਹੁੰਦੇ ਆ ਜਿਨ੍ਹਾਂ ਨੂੰ ਉਸ ਦਿਨ ਜਿੱਤ ਮਿਲਦੀ ਹੈ? ਅਗਰ ਅਸੀਂ ਦੇਖੀਏ ਕਿ ਇੱਕ ਪੁਰਾਣੀ ਮਿੱਥ ਕਹਿ ਲਓ, ਉਹਦੇ ਵਿੱਚ ਕਿਹਾ ਜਾਂਦਾ ਆ ਕਿ ਜਿਸ ਜਗ੍ਹਾ ਦੇ ਉੱਤੇ ਖਜ਼ਾਨਾ ਦੱਬਿਆ ਹੁੰਦਾ ਆ, ਉਸ ਜਗ੍ਹਾ ਦੇ ਉੱਤੇ ਸੱਪ ਜ਼ਰੂਰ ਹੁੰਦਾ ਆ। ਜਿਹੜਾ ਰਾਹੂ ਗ੍ਰਹਿ ਆ, ਇਸ ਨੂੰ ਜੋਤਿਸ਼ ਦੇ ਵਿੱਚ ਸੱਪ ਹੀ ਮੰਨਦੇ ਆ, ਤੇ ਇਹ ਇੱਕ ਐਸੀ ਐਨਰਜੀ ਹੈ ਜਿਹੜੀ ਜਿੰਨੀ ਗੈਂਬਲਿੰਗ ਹੈਗੀ ਹੈ, ਇੰਟਰਨੈਟ ਦੇ ਉੱਤੇ ਜੋ ਅਸੀਂ ਪੈਸਾ ਲਾਉਂਦੇ ਆ, ਇੰਟਰਨੈਟ ਇਟਸੈਲਫ ਜਿਹੜੀ ਕਮਿਊਨੀਕੇਸ਼ਨ ਹੈਗੀ ਹੈ, ਇਹ ਸਾਰਾ ਰਾਹੂ ਹੈਗਾ। ਜਿੰਨੇ ਵੀ ਜਾਲ ਸਾਜ਼ੀਆਂ ਹੈਗੇ, ਜਿੰਨੇ ਨਸ਼ੇ ਹੈਗੇ, ਜਿੰਨੀਆਂ ਐਡਿਕਸ਼ਨਸ ਹੈਗੀਆਂ, no matter what kind of addiction, ਇਹ ਸਾਰਾ ਦਾ ਸਾਰਾ ਰਾਹੂ ਹੈ। ਸੋ ਰਾਹੂ ਇੱਕ ਐਸੀ ਪਾਵਰ ਹੈਗੀ ਆ ਜਿਸ ਦੇ ਕੋਲ ਜਿਹੜੀ ਇੱਕ ਇਹਦੇ ਜਨਮ ਦੇ ਟਾਈਮ ਦੇ ਉੱਤੇ ਅੰਮ੍ਰਿਤ ਇਸ ਨੂੰ ਮਿਲਿਆ ਸੀ, ਤੇ ਉਹ ਅੰਮ੍ਰਿਤ ਇਸ ਰਾਹੂ ਦੇ ਕੋਲ ਹੈ। ਤੇ ਜਿਸ ਜਿਸ ਰਾਸ਼ੀ ਦੇ ਵਿੱਚ ਰਾਹੂ ਜਿਹੜਾ ਆ ਉਸ ਦੇ ਨਕਸ਼ਤਰ ਆਉਂਦੇ ਆ, ਉਹਨਾਂ ਰਾਸ਼ੀਆਂ ਦੇ ਵਿੱਚ ਇੱਕ ਖਾਸ ਤਰ੍ਹਾਂ ਦਾ ਮਤਲਬ ਪਾਵਰ ਹੈ, ਤੇ ਉਹ ਰਾਸ਼ੀਆਂ ਦੇ ਵਿੱਚ ਜਨਮ ਲੈਣ ਵਾਲੇ ਤੇ ਜਾਂ ਉਹਨਾਂ ਰਾਸ਼ੀਆਂ ਦੇ ਉੱਤੇ ਅਗਰ ਰਾਹੂ ਬੈਠਾ ਆ ਤੇ ਜਾਂ ਇੱਕ ਸ਼ੁਭ ਯੋਗ ਬਣਿਆ ਆ, ਤੇ ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਜਿਹੜਾ ਧਨ ਬੇਸ਼ੁਮਾਰ ਮਿਲਦਾ ਰਹਿੰਦਾ ਹੈਗਾ, ਤੇ ਉਹਨਾਂ ਦੀ ਲੱਕ ਮਤਲਬ ਉਹਨਾਂ ਦਾ ਸਾਥ ਦਿੰਦੀ ਹੈ। ਐਸੇ ਚੱਕਰ 'ਚ ਵੀ ਜੇ ਕਿਤੇ ਉਹ ਜੂਆ ਵੀ ਖੇਲ ਲੈਂਦੇ ਆ ਤੇ ਉਹਨਾਂ ਨੂੰ ਡੈਫੀਨੇਟਲੀ ਫਾਇਦਾ ਹੁੰਦਾ। ਉਹ ਕੌਣ ਹੈਗੇ ਆ ਤਿੰਨ ਰਾਸ਼ੀਆਂ? ਮਿਥੁਨ ਰਾਸ਼ੀ ਦੇ ਵਿੱਚ ਅਰਾਧਰਾ ਦਾ ਜਿਹੜਾ ਨਕਸ਼ਤਰ ਰਾਹੂ ਦਾ ਹੈ, ਉਹ ਛੇਵਾਂ ਨਕਸ਼ਤਰ ਇੱਥੇ ਮਿਡਲ ਦੇ ਵਿੱਚ ਹੈਗਾ, ਤੇ ਉਹ ਇਸ ਰਾਸ਼ੀ ਦੇ ਵਿੱਚ ਵੀ ਅੰਮ੍ਰਿਤ ਹੈ। ਮਿਥੁਨ ਰਾਸ਼ੀ ਦੇ ਵਿੱਚ ਕਮਿਊਨੀਕੇਸ਼ਨ ਦੇ ਲਈ ਬਹੁਤ ਹੀ ਬਿਊਟੀਫੁਲ ਹੁੰਦੇ। ਇਹਨਾਂ ਨੂੰ ਲੋਕਾਂ ਦੇ ਨਾਲ ਤਾਲਮੇਲ ਕਰਨਾ, ਇਸ ਲਗਨ ਦੇ ਲੋਕ ਤੇ ਇਸ ਰਾਸ਼ੀ ਦੇ ਲੋਕ ਮਤਲਬ ਬਾ ਕਮਾਲ ਹੁੰਦੇ ਆ। ਉਹਨਾਂ ਦੇ ਵਿੱਚ ਇੱਕ ਖਿੱਚ ਹੁੰਦੀ ਆ ਲੋਕਾਂ ਨੂੰ ਯਕੀਨ ਦਿਲਾਉਣ ਦੀ। ਤੇ ਦੂਸਰੀ ਰਾਸ਼ੀ ਜਿਹੜੀ ਹੈਗੀ ਆ, ਉਸ ਨੂੰ ਅਸੀਂ ਮੰਨਦੇ ਹੈਗੇ ਆ ਤੁਲਾ ਰਾਸ਼ੀ। ਤੁਲਾ ਰਾਸ਼ੀ ਹੈਗੀ ਆ ਨੰਬਰ 15 ਨਕਸ਼ਤਰ ਇਸ ਦੇ ਵਿੱਚ ਰਾਹੂ ਮਹਾਰਾਜ ਜੀ ਦਾ ਆਉਂਦਾ ਆ ਸਵਾਤੀ। ਸਵਾਤੀ ਨਕਸ਼ਤਰ ਦੇ ਕੋਲ ਵੀ ਅੰਮ੍ਰਿਤ ਹੈ। ਸੋ ਇਹੀ ਰਾਸ਼ੀ ਉਹ ਰਾਸ਼ੀ ਹੈ ਜਿਸ ਦਿਨ ਦਿਵਾਲੀ ਹੁੰਦੀ ਹੈ, ਜਦੋਂ ਚੰਦਰਮਾ ਤੇ ਸੂਰਜ ਇਸ ਰਾਸ਼ੀ ਦੇ ਵਿੱਚੋਂ ਲੰਘਦੇ ਹੈ, ਉਹ ਮੋਮੈਂਟ ਆਉਂਦੀ ਹੁੰਦੀ ਹੈ ਜਦੋਂ ਅਮਾਵਸ, ਉਸ ਦਿਨ ਦਿਵਾਲੀ ਹੁੰਦੀ ਹੈ। ਤੇ ਅਕਸਰ ਜਦੋਂ ਸਵਾਤੀ ਨਕਸ਼ਤਰ ਦੇ ਵਿੱਚ ਇਹ ਮੋਮੈਂਟ ਘਟਨਾ ਘਟੇ, ਉਹ ਇੱਕ ਬਹੁਤ ਹੀ ਮਤਲਬ ਐਸੀ ਦਿਵਿਆ ਘੜੀ ਹੁੰਦੀ ਹੈ। ਉਹ not only ਕਿ ਐਸੀਆਂ ਜਿਹੜੀਆਂ ਮਤਲਬ ਜੂਆ ਜਾਂ ਇਹੋ ਜਿਹੀਆਂ ਚੀਜ਼ਾਂ ਕਰਨ ਦਾ ਮਤਲਬ, ਇਹੋ ਮੈਡੀਟੇਸ਼ਨ ਦੇ ਲਈ, ਅੰਦਰ ਦੀਆਂ ਖਬਰਾਂ ਲੈਣ ਦੇ ਲਈ, ਤੇ ਜਿਹੜੇ ਬਹੁਤ ਸਾਰੇ ਲੋਕ ਫਿਰ ਇਸ ਦਿਨ ਖਾਸ ਤਰ੍ਹਾਂ ਦੀਆਂ ਸਿੱਧੀਆਂ ਤੇ ਖਾਸ ਤਰ੍ਹਾਂ ਦਾ ਜਿਹੜਾ ਆ ਮਤਲਬ ਕੋਈ ਯੱਗ ਜ਼ਰੂਰ ਕਰਦੇ ਆ। ਰੀਜ਼ਨ ਕੀ ਹੈ? ਇਸ ਦਿਨ ਇੱਕ ਅਲੱਗ ਐਨਰਜੀ ਅਵੇਕਨ ਹੁੰਦੀ ਹੈ, ਤੇ ਕਿਉਂਕਿ ਰਾਹੂ ਦੇ ਕੋਲ ਅੰਮ੍ਰਿਤ ਹੈ ਤੇ ਸੂਰਜ ਤੇ ਚੰਦਰਮਾ ਇਸ ਜਗ੍ਹਾ ਦੇ ਉੱਤੇ ਤੁਲਾ ਰਾਸ਼ੀ ਦੇ ਉੱਤੇ, ਜਿਹੜੀ ਕਿ ਸ਼ੁੱਕਰ ਮਹਾਰਾਜ ਦੀ ਰਾਸ਼ੀ ਹੈ, ਇੱਕਦਮ ਬੈਲੈਂਸ ਰਾਸ਼ੀ ਹੁੰਦੀ ਹੈ ਇਸ ਦਿਨ, ਤੇ ਐਨਰਜੀ ਜਿਹੜੀ ਬਹੁਤ ਹੀ ਬਿਊਟੀਫੁਲ ਹੁੰਦੀ ਹੈ। ਜਿਹੜੇ ਲੋਕ ਇਨਰ ਜੂਆ ਖੇਡਣਾ ਚਾਹੁੰਦੇ ਆ, ਉਹਨਾਂ ਦੇ ਲਈ ਇਹ ਦਿਨ ਸਪੈਸ਼ਲ ਹੁੰਦਾ ਹੈ।
ਤੇ ਹੁਣ ਅਗਲਾ ਕਰਾਂਗੇ ਗੱਲ ਜਿਹੜੀ ਹੈ ਨੰਬਰ 11 ਰਾਸ਼ੀ, ਜਿਹੜੀ ਜਿਸ ਨੂੰ ਅਸੀਂ ਕੁੰਭ ਕਹਿੰਦੇ ਹਾਂ। ਕੁੰਭ ਮਤਲਬ ਅੰਮ੍ਰਿਤ ਦਾ ਘੜਾ। ਇਸ ਜਗ੍ਹਾ ਦੇ ਉੱਤੇ ਜਦੋਂ ਖਾਸ ਤਰ੍ਹਾਂ ਰਾਹੂ ਬੈਠਦਾ ਆ ਤੇ ਉਸ ਵਕਤ ਜਿਹੜਾ ਉਹਨਾਂ ਨੂੰ ਕਿਸੇ ਨਾ ਕਿਸੇ ਜਗ੍ਹਾ ਤੋਂ ਨੋ ਮੈਟਰ ਵਟ ਕੁਛ ਨਾ ਕੁਛ ਐਸਾ ਰਹਿਣਾ ਆ ਜਿੱਥੋਂ ਪੈਸਾ ਡਿੱਗਦਾ ਰਹਿਣਾ ਹੈ, ਕਿਉਂਕਿ ਇਸ ਰਾਸ਼ੀ ਦੇ ਵਿੱਚ ਵੀ ਸ਼ਤ ਵਿਸ਼ਾ ਨਕਸ਼ਤਰ ਹੈ ਰਾਹੂ ਦਾ। ਉਹ ਜਿਹੜਾ ਸ਼ਤ ਵਿਸ਼ਾ ਨਕਸ਼ਤਰ ਦਾ ਮਤਲਬ ਹੈ ਐਸਾ ਪਰਸਨ ਜਿਹੜਾ 100 ਵਿੱਦਿਆਵਾਂ ਦਾ ਮਾਸਟਰ ਹੁੰਦਾ ਆ, ਭਾਵੇਂ ਉਹਦੇ ਕੋਲ ਡਿਗਰੀ ਹੋਵੇ ਚਾਹੇ ਨਾ ਹੋਵੇ, ਤੇ ਇਸ ਕਰਕੇ ਉਸ ਨੂੰ ਕਿਸੇ ਨਾ ਕਿਸੇ ਤਰਫ ਤੋਂ ਉਹਦਾ ਐਸਾ ਨਾ ਕੁਛ ਐਸਾ ਜੁਗਾੜ ਲੱਗਦਾ ਰਹਿਣਾ ਆ, ਉਸ ਨੂੰ ਧਨ ਆਉਂਦਾ ਰਹਿਣਾ ਆ। ਇਹ ਲਾਭ ਸਥਾਨ ਵੀ ਹੈ। ਇੱਥੋਂ ਜਾਣੀ ਪੁਰਾਣੀਆਂ ਜਿਹੜੀਆਂ ਕਰਾਮਾਤੀਆਂ ਮਾਤਾਂ ਆਪਣੀਆਂ ਕੀਤੀਆਂ ਆ, ਉਹਨਾਂ ਦੀ ਜਿਹੜੀ ਇਨਵੈਸਟਮੈਂਟ ਆ ਉਹਨਾਂ ਦਾ ਹੀ ਫਲ ਮਿਲਦਾ ਹੈ। ਜਿਹੜੇ ਤੁਹਾਡੇ ਕੋਲ ਹੁਨਰ ਵੀ ਉਹ ਤੁਹਾਡੇ ਇਨਵੈਸਟਮੈਂਟ ਹੈ, ਕਿਤੇ ਕੀਤੇ ਹੋ ਤੁਸੀਂ, ਕਿਤੇ ਸਿੱਖੇ ਹੋ ਹੈ। ਜਦੋਂ ਇਸ ਜਗ੍ਹਾ ਤੇ ਫਿਰ ਰਾਹੂ ਆਉਂਦਾ ਤੇ ਉਹ ਇਹ ਅਪਾਰ ਫਲ ਦਿੰਦਾ ਆ। ਹੁਣ ਸਵਾਲ ਪੈਦਾ ਹੁੰਦਾ, ਰਾਹੂ ਜਿਹੜੀਆਂ ਐਡਿਕਸ਼ਨਾਂ ਵੀ ਦਿੰਦਾ, ਜਿਨ੍ਹਾਂ ਲੋਕਾਂ ਨੂੰ ਇਹ ਅਚਾਨਕ ਪੈਸੇ ਮਿਲਦੇ ਆ ਤੇ ਫਿਰ ਉਹ ਕਿਸੇ ਨਾ ਕਿਸੇ ਜਿਹੜੀਆਂ ਇਹੋ ਜਿਹੀਆਂ ਐਡਿਕਸ਼ਨਸ ਦੇ ਵਿੱਚ ਜਿਹੜੇ ਆ ਉਹ ਫਿਰ ਗ੍ਰਸਤ ਹੋ ਜਾਂਦੇ ਆ, ਨਸ਼ਿਆਂ ਦੇ ਆਦੀ ਹੋ ਸਕਦੇ ਹੈਗੇ ਆ, ਸ਼ਰਾਬ। ਅਗਰ ਮੰਗਲ ਤੇ ਰਾਹੂ ਦਾ ਯੋਗ ਬਣਿਆ ਹੋਵੇ 11ਵੇਂ ਸਥਾਨ ਤੇ, ਇੱਕ ਮੈਂ ਕਿਸੇ ਸੱਜਣ ਦੀ ਕੁੰਡਲੀ ਦੇਖੀ ਆ, ਉਸ ਦੇ ਇੱਥੇ ਉੱਚ ਦਾ ਮੰਗਲ ਬੈਠਾ ਤੇ ਨਾਲ ਰਾਹੂ ਹੈ, ਤੇ ਉਹ ਪਰਸਨ ਜਿਹੜਾ ਹੈਗਾ ਉੱਚ ਵਿੱਦਿਆ ਵੀ ਲਈ ਆ, ਵਕੀਲ ਵੀ ਬਣਿਆ, ਬਹੁਤ ਸਾਰਾ ਕੁਛ ਹੈ, ਮਗਰ ਸ਼ਰਾਬ ਦਾ ਆਦੀ ਹੋ ਗਿਆ। ਮਗਰ ਇਹ ਜਿਹੜੀ ਐਡਿਕਸ਼ਨ ਹੈਗੀ ਹੈ ਕਿੱਥੋਂ ਆ ਗਈ? ਜਿਹੜਾ ਮੰਗਲ ਹੈਗਾ ਸ਼ਰਾਬ ਤੇ ਰਾਹੂ ਨਸ਼ਾ ਆ, ਉਹ ਇੱਕਦਮ ਫਿਰ ਜਿਹੜਾ ਸ਼ਰਾਬ ਦੇਖ ਕੇ ਉਹ ਬੰਦਾ ਕੁਛ ਵੀ ਕਰ ਸਕਦਾ। ਤੇ ਇਹੀ ਅਗਰ ਜੁਪੀਟਰ ਦੇ ਨਾਲ ਯੋਗ ਬਣਦਾ ਹੈਗਾ ਆ, ਮੈਂ ਵੈਸੇ ਹੀ ਲਿਖਿਆ ਹੈਗਾ ਥਰਡ ਹਾਊਸ ਦੇ ਵਿੱਚ, ਇਹ ਜਿਹੜਾ ਗੁਰੂ ਚੰਡਾਲ, ਇੰਨਾ ਗਿਆਨ ਇਸ ਪਰਸਨ ਦੇ ਕੋਲ ਹੋਏਗਾ ਕਿ ਉਹ ਬੋਲਦਾ ਹੀ ਜਾਏਗਾ, ਬੋਲਦਾ ਹੀ ਜਾਏਗਾ, ਬੋਲਦਾ ਹੀ ਜਾਏਗਾ, ਉਹ ਮੁੱਕ ਨਹੀਂ ਸਕਦਾ। ਤੇ ਕਿੱਥੋਂ ਇੰਨਾ ਆਏਗਾ? ਕਿਉਂਕਿ ਰਾਹੂ ਇੰਟੈਲੀਜੈਂਸੀ ਵੀ ਹੈ, ਗੁਰੂ ਪਿਓਰ ਜਿਹੜੀ ਆ ਸਾਡਾ ਗਿਆਨ ਜਿਹਨੂੰ ਕਹਿੰਦੇ ਆ, ਤੁਹਾਡਾ ਐਕਸਪੀਰੀਅੰਸ ਜਿਹੜਾ ਤੁਸੀਂ ਖੁਦ ਆਪ ਆਪਣੇ ਪਿੰਡੇ ਤੇ ਹੰਢਾ ਕੇ ਸਿੱਖਿਆ ਆ, ਉਹ ਹੈ ਜੁਪੀਟਰ। ਤੇ ਇੰਟੈਲੀਜੈਂਸੀ ਜਦੋਂ ਤੇ ਨੰਬਰ 2 ਤੀਸਰਾ ਜਿਹੜਾ ਘਰ ਹੈਗਾ ਇਹ ਕਮਿਊਨੀਕੇਸ਼ਨ ਦਾ ਹੈਗਾ। ਜਿੰਨੀ ਜ਼ਿਆਦਾ ਇਹ ਲੋਕ ਫਿਰ ਕਮਿਊਨੀਕੇਸ਼ਨ ਕਰ ਸਕਦੇ ਆ, ਇਹਨਾਂ ਦੀ ਜਿਹੜੀ ਫਿਰ ਮਤਲਬ ਇੰਨੀ ਕੁ ਜ਼ਿਆਦਾ ਗਿਆਨ, ਇਹੋ ਜਿਹੀ ਨੌਲੇਜ ਜਿਹੜੀ ਕਿਸੇ ਹੋਰ ਨੇ ਸੁਣੀ ਹੀ ਨਾ ਹੋਵੇ। ਤੇ ਤੁਲਾ ਰਾਸ਼ੀ ਜਿਹੜੀ ਹੈਗੀ ਆ, ਕਿਉਂਕਿ ਇਹ ਸ਼ੁੱਕਰ ਦੀ ਰਾਸ਼ੀ ਹੈ, ਇੱਕਦਮ ਬੈਲੈਂਸ ਦੀ ਰਾਸ਼ੀ ਹੈ, ਤੇ ਇਹ ਸਾਰਾ ਇੱਕ ਜੋੜ ਜਿਨ੍ਹਾਂ ਲੋਕਾਂ ਦੀ ਰਾਸ਼ੀ ਦੇ ਵਿੱਚ ਕੁੰਡਲੀ ਦੇ ਵਿੱਚ ਬਣਿਆ ਰਾਸ਼ੀਆਂ ਦੇ ਵਿੱਚ, ਤੇ ਉਹਨਾਂ ਨੂੰ ਇਹ ਜਿਹੜੇ ਸੁਭਾਗੇ ਬਹੁਤ ਆਸਾਨੀ ਨਾਲ ਮਿਲਦੇ ਰਹਿੰਦੇ ਆ। ਤੇ ਇਹ ਸਾਰੇ ਦਾ ਸਾਰਾ ਕਰਾਮਾਤ ਰਾਹੂ ਦੀ ਹੈਗੀ ਹੈ। ਤੇ ਮਗਰ ਜਿਹੜੇ ਲੋਕ ਫਿਰ ਇਹ ਅਚਾਨਕ ਜਿੱਦਾਂ ਕਿਹਾ ਮੈਂ ਵੀ ਉਹਨਾਂ ਨਸ਼ਿਆਂ ਦੇ ਜਾਂ ਇਹੋ ਜਿਹੀਆਂ ਐਡਿਕਸ਼ਨਾਂ ਦੇ ਫਿਰ ਆਦੀ ਹੁੰਦੇ ਆ ਤੇ ਇੱਕ ਟਾਈਮ ਆਉਂਦਾ ਫਿਰ ਉਹ ਇਹ ਜਿਹੜੀ ਹੈ ਪ੍ਰੋਬਲਮ ਹੋ ਜਾਂਦੀ ਹੈ। ਮਗਰ ਇਹ ਧਨ ਬਹੁਤ ਡਿੱਗਦਾ ਆ, ਇਸ ਨੂੰ ਕੰਟਰੋਲ ਕਰਨਾ ਹਰ ਕਿਸੇ ਦਾ ਕੰਮ ਨਹੀਂ ਆ। ਜਿਹੜੀ ਪਾਵਰ ਆ ਤਾਂ ਜਾਂਦੀ ਹੈ, ਪਾਵਰ ਨੂੰ ਸੰਭਾਲਣਾ ਬਹੁਤ ਮੁਸ਼ਕਲ ਹੈ। ਸੋ ਇਸ ਕਰਕੇ ਅਗਰ ਕੁਛ ਅੱਛੇ ਗ੍ਰਹਾਂ ਦਾ ਯੋਗ ਕੁੰਡਲੀ 'ਚ ਬਣਿਆ ਹੋਵੇ, ਜਿਹੜੀ ਕਿ ਇੱਕ ਬਿਊਟੀਫੁਲ ਕੇਂਦਰ ਤ੍ਰਿਕੋਣ ਦੇ ਯੋਗਾਂ ਨੂੰ ਬਿਊਟੀਫੁਲ ਮੰਨਦੇ ਆ, ਤੇ ਉਹ ਯੋਗ ਜਿਹੜੇ ਸ਼ੁਭ ਹੋਣ ਤਾਂ ਫਿਰ ਇਹ ਜਿਹੜਾ ਆ ਬਹੁਤ ਹੀ ਬਿਊਟੀਫੁਲ ਧਨਦਾਇਕ ਯੋਗ ਹੁੰਦਾ ਆ। ਅਗੇਨ ਦਿਵਾਲੀ ਵਾਲੇ ਦਿਨ ਜਿਹੜਾ ਇਹ ਅਮੱਸਿਆ ਹੁੰਦੀ ਹੈ ਸਪੈਸ਼ਲ ਹੁੰਦੀ ਹੈ, ਕਿਉਂਕਿ ਇਸ ਦੇ ਵਿੱਚ ਰਾਹੂ ਦਾ ਅੰਮ੍ਰਿਤ ਦਾ ਨਕਸ਼ਤਰ ਹੈ ਤੇ ਉਹ ਨਕਸ਼ਤਰ ਜਿਹੜਾ ਹੈਗਾ ਜਿਨ੍ਹਾਂ ਦੀ ਕੁੰਡਲੀ ਦੇ ਵਿੱਚ ਪ੍ਰੋਪਰ ਉਸ ਤਰ੍ਹਾਂ ਬੈਠਾ ਹੈ ਕਿਸੇ ਤਰੀਕੇ ਦੇ ਨਾਲ, ਉਹਨਾਂ ਲੋਕਾਂ ਨੂੰ ਨੋ ਮੈਟਰ ਵਟ ਉਸੀ ਦਿਨ ਹਰ ਵਕਤ ਇਸ ਤਰ੍ਹਾਂ ਦਾ ਕਿਤੇ ਨਾ ਕਿਤੋਂ ਮਤਲਬ ਧਨ ਆਉਂਦਾ ਰਹਿਣਾ। ਇਹ ਜਿਹੜੀ ਹੈਗੀ ਹੈ ਵੀਡੀਓ, ਇਹ ਕੋਈ ਜੂਆ ਪ੍ਰਮੋਟ ਕਰਨ ਦੇ ਲਈ ਨਹੀਂ ਹੈਗੀ ਤੇ ਇਹਦੇ ਇੱਕ ਸਿਰਫ ਜਾਣਕਾਰੀ, ਇੱਕ ਜਿਹੜਾ ਗਿਆਨ ਕਹਿ ਲਓ ਜਾਂ ਨੌਲੇਜ ਕਹਿ ਲਓ, ਆਪਾਂ ਉਹਨੂੰ ਸ਼ੇਅਰ ਕਰ ਰਹੇ ਹਾਂ। ਸਵਾਤੀ ਨਕਸ਼ਤਰ ਅਸੀਂ ਅਕਸਰ ਸੁਣਿਆ ਹੋਣਾ, ਗ੍ਰੰਥਾਂ 'ਚ ਲਿਖਿਆ ਹੈ ਕਿ ਜਿਹੜਾ ਬੰਬੀਹਾ ਉਹ ਸਵਾਤੀ ਬੂੰਦ ਲਈ ਤੜਪਦਾ ਹੁੰਦਾ, ਕਿਉਂਕਿ ਉਸ ਦੇ ਵਿੱਚ ਜਿਹੜਾ ਆਪਣਾ ਅੰਮ੍ਰਿਤ ਛੁਪਿਆ ਹੁੰਦਾ। ਉਹ ਜਿਹੜੀ ਸਵਾਤੀ ਬੂੰਦ ਹੈਗੀ ਆ, ਉਹ ਜਦੋਂ ਮੈਡੀਟੇਸ਼ਨ ਦੇ ਵਿੱਚ ਜੀਭ ਨੂੰ ਤਾਲੂਏ ਤੇ ਲਾ ਕੇ ਜੋਗੀ ਬੈਠਦੇ ਆ ਤੇ ਉਸ ਦੇ ਵਿੱਚੋਂ ਵੀ ਉਹ ਸਵਾਤੀ ਬੂੰਦ ਅੰਮ੍ਰਿਤ ਦੀ ਜਿਹੜੀ ਜੀਭ ਤੇ ਪੈਂਦੀ ਹੈ, ਜਿਹੜਾ ਕਿ ਫਿਰ ਉਹ ਅੰਮ੍ਰਿਤ ਦਾ ਸਵਾਦ ਉਹ ਜੋਗੀ ਜਿਹੜੇ ਹੈਗੇ ਆ ਜਾਂ ਜਿਹੜੇ ਉਹ ਰੱਬ ਨਾਲ, ਰੱਬ ਪਰਮਾਤਮਾ ਨਾਲ, ਉਸ ਕਾਇਨਾਤ ਨਾਲ ਜੁੜਨਾ ਚਾਹੁੰਦੇ ਆ, ਉਹਨਾਂ ਦੇ ਅੰਦਰ ਹੀ ਇਹ ਅੰਮ੍ਰਿਤ ਹੁੰਦਾ ਆ ਤੇ ਉਸ ਤੋਂ ਵੱਡਾ ਜੂਆ ਹੋਰ ਕੋਈ ਨਹੀਂ ਹੈ। ਬਾਕੀ ਸਭ ਆਉਣਾ ਜਾਣਾ ਆ। ਇਨਰ ਸੈਲਫ, ਇਨਰ ਅਵੇਅਰਨੈਸ ਹੀ ਸਭ ਤੋਂ ਵੱਡੀ ਹੈ, ਉਹੀ ਅੰਮ੍ਰਿਤ ਵੱਡਾ ਹੈ ਦੋਸਤੋ। ਸੋ ਉਹੀ ਜੂਆ ਖੇਲਣਾ ਜਿਹੜਾ ਹੈ, ਜਿਹੜਾ ਬੰਦਾ ਖੇਲ ਜਾਂਦਾ ਆ ਤੇ ਫਿਰ ਉਹ ਜਿਹੜਾ ਆ ਉਹਦੇ ਕੋਲ ਫਿਰ ਸਭ ਰਿੱਧੀਆਂ ਸਿੱਧੀਆਂ ਮਤਲਬ ਆ ਜਾਂਦੀਆਂ ਤੇ ਉਹਨੂੰ ਫਿਰ ਹੋਰ ਕੋਈ ਛਲ ਕਪਟ ਤੇ ਹੋਰ ਇੱਦਾਂ ਦੇ ਜੂਏ ਖੋਲ੍ਹਣ ਦੀ ਲੋੜ ਨਹੀਂ ਪੈਂਦੀ। I hope ਅੱਜ ਦੀ ਗੱਲਬਾਤ ਪਸੰਦ ਆਈ ਹੋਏਗੀ। Happy Diwali everybody, thank you.